ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦੇ ਭਲੇ ਦੀ ਅਰਜ਼ੋਈ ਤੋਂ ਉਪਰੰਤ ਜੋ ਸਾਹਿਬ ਸਤਿਗੁਰੂ ਜੀ ਨੇ ਪਾਵਨ ਪਵਿੱਤਰ ਹੁਕਮ ਦੀ ਬਖਸ਼ਿਸ਼ ਕੀਤੀ ਹੈ, ਇਹ ਨਿਰੰਕਾਰੀ ਦਰਗਾਹੀ ਬੋਲ ਬਾਬਾ ਕਬੀਰ ਸਾਹਿਬ ਮਹਾਰਾਜ ਜੀ ਦੇ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੇ ਹੋਏ ਹਨ। ਧੰਨ ਧੰਨ ਬਾਬਾ ਕਬੀਰ ਸਾਹਿਬ ਪਾਤਸ਼ਾਹ ਜੀ ਉਸ ਪਰਮੇਸ਼ਰ ਦੇ ਦਰ ਤੇ ਅਰਜ਼ੋਈ ਕਰਦੇ ਹੋਏ ਉਹਦੇ ਤੋਂ ਕੁਝ ਚੀਜ਼ਾਂ ਦੀ ਯਾਚਨਾ ਪਏ ਕਰਦੇ ਨੇ। ਆਰੰਭਤਾ ਦੇ ਬੋਲ ਨੇ, ਸਾਹਿਬ ਕਹਿੰਦੇ, ਭੂ ਖੇ ਭਗਤ ਨਾ ਕੀਜੈ, ਯੇ ਮਾ ਲਾ ਆਪਣੀ ਲੀਜੈ। ਕਿ ਹੇ ਅਕਾਲ ਪੁਰਖ ਜੀ, ਭੂ ਦਾ ਅਰਥ ਹੈ ਧਰਤੀ ਅਤੇ ਖੇ ਦਾ ਅਰਥ ਹੈ ਆਕਾਸ਼। ਭਾਵ ਕਿ ਧਰਤੀ ਤੋਂ ਲੈ ਕਰਕੇ ਆਕਾਸ਼ ਤੱਕ ਸਮਾਜ ਵਿੱਚ ਹੀ ਵਿਚਰਦਿਆਂ ਹੋਇਆਂ, ਦੁਨੀਆ ਦੀ ਲੋਕ ਲਾਜ ਹੀ ਕਰਦਿਆਂ ਹੋਇਆਂ ਮੈਂ ਤੇਰੀ ਭਗਤੀ ਨਹੀਂ ਕਰ ਸਕਦਾ, ਕਿਉਂਕਿ ਜਿਸ ਜੀਵ ਨੂੰ ਦੁਨੀਆ ਦੀ ਲੋਕ ਲਾਜ ਹੈ ਉਹ ਪਰਮੇਸ਼ਰ ਦੇ ਦਰ ਤੇ ਕਦੀ ਵੀ ਪ੍ਰਵਾਨ ਨਹੀਂ ਹੋ ਸਕਦਾ। ਤੇ ਦੂਜੀ ਬੇਨਤੀ ਕੀਤੀ, ਕਹਿੰਦੇ ਯੇ ਮਾ ਲਾ ਆਪਣੀ ਲੀਜੈ, ਕਿ ਆ ਜਿਹੜੀ ਤੂੰ ਮੈਨੂੰ ਮਾ ਦਾ ਅਰਥ ਹੈ ਮਾਇਆ ਤੇ ਲਾ ਦਾ ਅਰਥ ਹੈ ਲਾਈ ਹੋਈ, ਜਿਹੜੀ ਮੈਨੂੰ ਤੂੰ ਮਾਇਆ ਲਾਈ ਹੋਈ ਹੈ, ਜਿਹੜੀ ਲੋਭ ਲੋਕ ਲਾਜ ਹੈ, ਜਿਹੜੀ ਦੁਨੀਆ ਵਿੱਚ ਮੈਨੂੰ ਵਿਚਰਨ ਨਹੀਂ ਦਿੰਦੀ, ਜਿਹੜੀ ਸੱਚ ਦੇ ਰਸਤੇ ਤੇ ਮੈਨੂੰ ਚੱਲਣ ਨਹੀਂ ਦਿੰਦੀ, ਹੇ ਮੇਰੇ ਅਕਾਲ ਪੁਰਖ ਜੀ, ਆਪਣੀ ਲਾਈ ਹੋਈ ਮਾਇਆ ਮੇਰੇ ਤੋਂ ਪਾਸੇ ਕਰੋ, ਕਿਉਂਕਿ ਜਦ ਤੱਕ ਮੇਰੇ ਮਨ ਦੇ ਮੇਰੀਆਂ ਅੱਖਾਂ ਤੇ ਮਾਇਆ ਦਾ ਗਲਬਾ ਹੈ ਉਦੋਂ ਤੱਕ ਮੈਨੂੰ ਤੂੰ ਨਜ਼ਰ ਨਹੀਂ ਆਉਂਦਾ। ਹਉ ਮੰਗੋ ਸੰਤਨ ਰੇਨਾ, ਮੈਂ ਕੇਵਲ ਤੇ ਕੇਵਲ ਤੇਰੇ ਦਰ ਤੇ ਦਾਤਿਆ ਗੁਰਮੁਖਾਂ ਦੀ ਸਤਸੰਗੀਆਂ ਦੀ ਚਰਨ ਧੂੜ ਮੰਗਦਾ ਹਾਂ, ਕਿਉਂਕਿ ਗੁਰਮੁਖਾਂ ਦੀ ਸੰਗਤ ਦੇ ਵਿੱਚੋਂ ਹੀ ਜੀਵ ਨੂੰ ਇਹ ਮੱਤ ਮਿਲਦੀ ਹੈ, ਮੈਂ ਨਾਹੀ ਕਿਸੀ ਕਾ ਦੇਨਾ। ਕਿ ਜਿੰਨੇ ਵੀ ਬਾਹਰੀ ਤੌਰ ਤੇ ਅਡੰਬਰ ਧਰਮ ਦੇ ਨਾਂ ਤੇ ਰਚੇ ਗਏ ਨੇ ਜਾਂ ਪੀਰ ਪੈਗੰਬਰ ਔਲੀਏ ਦੇਵੀ ਦੇਵਤੇ ਬਣਾ ਕੇ ਸਾਹਮਣੇ ਜੀਵ ਦੇ ਰੱਖ ਦਿੱਤੇ ਗਏ ਨੇ, ਮੈਂ ਇਹਨਾਂ ਦੀ ਕਿਸੇ ਦੀ ਮੁਥਾਜੀ ਨਹੀਂ ਕਰਦਾ, ਮੈਂ ਇਹਨਾਂ ਦਾ ਰਿਣੀ ਨਹੀਂ ਆ, ਮੈਂ ਇਹਨਾਂ ਦਾ ਦੇਣਦਾਰ ਨਹੀਂ ਆ, ਮੈਂ ਕੇਵਲ ਤੇ ਕੇਵਲ ਰੱਬ ਜੀ ਤੇਰੇ ਨਾਮ ਦੀ ਜਾਚਨਾ ਮੰਗਦਾ ਹਾਂ। ਮਾਧੋ ਕੈਸੀ ਬਣੇ ਤੁਮ ਸੰਗੇ, ਹੇ ਮੇਰੇ ਦਾਤਿਆ ਫਿਰ ਤੇਰੇ ਨਾਲ ਮੇਰਾ ਮਿਲਾਪ ਕਿਵੇਂ ਹੋਵੇ, ਤੂੰ ਕਿਵੇਂ ਮੇਰੇ ਹਿਰਦੇ ਘਰ ਵਿੱਚ ਆ ਕੇ ਟਿਕੇ? ਤਾਂ ਸਾਹਿਬ ਕਹਿੰਦੇ ਆਪ ਨਾ ਦੇ ਤਾਂ ਲੇਵੋ ਮੰਗੇ, ਜੇਕਰ ਤੂੰ ਮੈਨੂੰ ਸੱਚ ਦਾ ਪੱਲਾ ਨਹੀਂ ਫੜਾਵੇਂਗਾ, ਸੱਚ ਦੇ ਰਸਤੇ ਤੇ ਨਹੀਂ ਤੋਰੇਂਗਾ, ਤਾਂ ਮੈਂ ਧੱਕੇ ਨਾਲ ਤੇਰੇ ਚਰਨ ਪਕੜ ਕੇ ਤੇਰੇ ਤੋਂ ਇਹ ਨਾਮ ਦੀ ਜਾਚਨਾ ਲਵਾਂਗਾ।
ਅੱਗੇ ਕਹਿੰਦੇ ਦੋਏ ਸੇਰ ਮੰਗੋ ਚੂਨਾ, ਕਿ ਆ ਜਿਹੜਾ ਪਰਮੇਸ਼ਰ ਜੀ ਤੇਰਾ ਨਾਮ ਹੈ ਦੋ ਅੱਖਰਾਂ ਦਾ, ਰੱਬ ਵੀ ਦੋ ਅੱਖਰ ਹੈ, ਸੱਤ ਵੀ ਦੋ ਅੱਖਰ ਹੈ, ਨਾਮ ਵੀ ਦੋ ਅੱਖਰ ਹੈ, ਖੁਦਾ ਵੀ ਦੋ ਅੱਖਰ ਹੈ, ਰਾਮ ਵੀ ਦੋ ਅੱਖਰ ਹੈ। ਆ ਦੋ ਅੱਖਰਾਂ ਦਾ ਜਿਹੜਾ ਤੇਰਾ ਨਾਮ ਹੈ, ਇਹ ਮੇਰੇ ਮਨ ਦੇ ਵਿਕਾਰਾਂ ਦਾ ਦਲੀਆ ਬਣਾ ਕੇ ਚੂਨਾ ਕਰਕੇ ਉਹਨਾਂ ਨੂੰ ਖੇਹ ਕਰ ਦਿੰਦਾ ਹੈ। ਦੋਏ ਸੇਰ ਮੰਗੋ ਚੂਨਾ, ਪਾਉ ਘਿਓ ਸੰਗ ਲੂਨਾ। ਤੇਰੇ ਭਗਤਾਂ ਦੇ ਚਰਨਾਂ ਦਾ ਘਿਓ ਵਰਗਾ ਆਸਰਾ ਹੈ ਮੈਨੂੰ, ਕਿਉਂਕਿ ਮੈਂ ਸਤ ਸੰਗੀਆਂ ਦੀ ਸੰਗਤ ਵਿੱਚ ਬਹਿ ਕਰਕੇ ਤੇਰੇ ਨਾਮ ਦੇ ਨਾਲ ਜੁੜਦਾ ਹਾਂ। ਆਦ ਸੇਰ ਮੰਗੋ ਦਾਲੇ, ਆਦ ਬਿਆਦ ਉਪਾਦ, ਜਿਹੜੇ ਸਭ ਤੋਂ ਸੇਰ ਨੇ, ਸ਼੍ਰੋਮਣੀ ਨੇ, ਸਭ ਤੋਂ ਵੱਡੇ ਤਾਪ ਜੀਵ ਨੂੰ ਚੁੰਬੜੇ ਹੋਏ ਨੇ, ਮੇਰੇ ਦਾਤਿਆ ਇਹਨਾਂ ਨੂੰ ਦਲੀਆ ਕਰ, ਖਤਮ ਕਰ, ਫਨਾਹ ਕਰ। ਮੋਕੋ ਦੋਨੋਂ ਵਕਤ ਜਵਾਲੇ, ਮੈਂ ਦੋ ਤਰ੍ਹਾਂ ਦੇ ਡਰ ਕਰਕੇ ਜੀਂਦਾ ਹਾਂ। ਪਹਿਲਾ ਹੈ ਮੇਰਾ ਜਨਮ ਦਾ ਡਰ ਅਤੇ ਦੂਸਰਾ ਹੈ ਮੇਰਾ ਮੌਤ ਦਾ ਡਰ। ਮੇਰੇ ਮਾਲਕ ਜੀ, ਮੇਰੇ ਮਨ ਦੇ ਵਿੱਚੋਂ ਜਨਮ ਅਤੇ ਮੌਤ ਦਾ ਡਰ ਕੱਢ ਕੇ ਮੈਨੂੰ ਨਿਰਭਉ ਨਿਰਵੈਰ ਬਣਾ, ਤਾਂ ਕਿ ਮੈਂ ਤੇਰੇ ਨਾਮ ਦੇ ਵਿੱਚ ਜੀਣਾ ਸ਼ੁਰੂ ਕਰ ਦੇਵਾਂ। ਖਾਟ ਮੰਗੋ ਚੌਪਾਈ, ਖਾਟ ਦਾ ਅਰਥ ਹੈ ਖੱਟ, ਖੱਟ ਦਾ ਅਰਥ ਹੈ ਛੇ। ਛੇ ਤਰ੍ਹਾਂ ਦੇ ਸ਼ਾਸਤਰ ਨੇ, ਚਾਰ ਤਰ੍ਹਾਂ ਦੇ ਵੇਦ ਨੇ। ਮੇਰੇ ਮਾਲਕ ਜੀ ਮੈਨੂੰ ਧਾਰਮਿਕ ਉਪਦੇਸ਼ ਦੇਣਾ ਕਰ। ਸਿਰ ਹਾਨਾ ਅਵਰ ਤੁਲਾਈ, ਸਿਰ ਦਾ ਅਰਥ ਹੈ ਸਾਡੇ ਸਿਰ ਤੇ ਸਭ ਤੋਂ ਵੱਡਾ ਸ਼੍ਰੋਮਣੀ ਹੈ ਅਹੰਕਾਰ, ਕਿਉਂਕਿ ਜਿੰਨਾ ਚਿਰ ਜੀਵ ਦੇ ਵਿੱਚ ਅਹੰਕਾਰ ਹੈ, ਚਾਹੇ ਉਹ ਅਹੰਕਾਰ ਉੱਚੀ ਜਾਤ ਦਾ ਹੋਵੇ, ਚਾਹੇ ਅਹੰਕਾਰ ਸੋਹਣੀ ਸੁੰਦਰ ਜਵਾਨੀ ਦਾ ਹੋਵੇ, ਚਾਹੇ ਉਹ ਅਹੰਕਾਰ ਪੈਸੇ ਮਹਿਲ ਮਾੜੀਆਂ ਦਾ ਹੋਵੇ, ਉਦੋਂ ਤੱਕ ਜੀਵ ਪਰਮੇਸ਼ਰ ਦੇ ਰਸਤੇ ਤੇ ਨਹੀਂ ਚੱਲ ਸਕਦਾ। ਸਿਰ ਹਾਨਾ ਅਵਰ ਤੁਲਾਈ, ਮੇਰੇ ਦਾਤਿਆ ਮੇਰੇ ਸਿਰ ਤੋਂ ਸਭ ਤੋਂ ਵੱਡੇ ਅਹੰਕਾਰ ਨੂੰ ਪਾਸੇ ਕਰ। ਉੱਪਰ ਕੋ ਮਾਂਗੋ ਖੀਨ ਦਾ, ਕਿ ਮੈਂ ਤੇਰੇ ਤੋਂ ਖੀਂ ਦਾ ਅਰਥ ਹੈ ਖਿਮਾ ਤੇ ਧਾ ਦਾ ਅਰਥ ਹੈ ਧੀਰਜ। ਮੈਂ ਤੇਰੇ ਤੋਂ ਖਿਮਾ ਅਤੇ ਧੀਰਜ ਦੇ ਸਭ ਤੋਂ ਵੱਡੇ ਦਾਨ ਮੰਗਦਾ ਹਾਂ, ਕਿਉਂਕਿ ਜਿਸ ਜੀਵ ਕੋਲੇ ਖਿਮਾ ਕਰਨ ਦਾ ਦਾਨ ਆ ਜਾਂਦਾ ਏ, ਉਹ ਸਦਾ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਵਸਦਾ ਏ। ਕਿਉਂਕਿ ਬਹੁਤਾਤ ਤੌਰ ਤੇ ਅਸੀਂ ਚੰਗੇ ਕੰਮ ਦੁਨੀਆ ਵਿੱਚ ਭੁਲਾ ਦਿੰਦੇ ਹਾਂ, ਪਰ ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਦਸ ਵੀਹ ਵੀਹ ਸਾਲ ਤੱਕ ਵੀ ਸਾਡੇ ਮਨ ਦੇ ਵਿੱਚ ਉੱਦਾਂ ਹੀ ਵਸੇਬਾ ਕਰਕੇ ਬੈਠੀਆਂ ਨੇ। ਮੇਰੇ ਮਨ ਦੇ ਵਿੱਚੋਂ ਇਹ ਚੀਜ਼ਾਂ ਕੱਢ ਦਾਤਿਆ ਤੇ ਮੈਨੂੰ ਖਿਮਾ ਦੀ ਦਾਤ ਬਖਸ਼, ਮੈਨੂੰ ਧੀਰਜ ਬਖਸ਼, ਟਿਕਾਊ ਬਖਸ਼। ਕਿਉਂ? ਫਿਰ ਹੀ ਮੈਂ ਤੇਰੀ ਭਗਤੀ ਕਰਾਂਗਾ। ਤੇਰੀ ਭਗਤ ਕਰੈ ਜਨ ਥੀਂਦਾ। ਤੇਰੇ ਨਾਮ ਦੇ ਵਿੱਚ ਮੈਂ ਫਿਰ ਹੀ ਪਰੋਤਾ ਜਾਵਾਂਗਾ। ਮੈਂ ਨਾਹੀ ਕੀਤਾ ਲੱਭੋ, ਮੈਂ ਲਾਲਚ ਨਹੀਂ ਕਰਦਾ ਪਿਆ ਦਾਤਿਆ, ਤੇਰੇ ਦਰ ਤੋਂ ਕੇਵਲ ਇਹ ਦਾਤਾਂ ਮੰਗਦਾ ਹਾਂ, ਕਿਉਂਕਿ ਮੈਨੂੰ ਦੁਨਿਆਵੀ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ, ਕੇਵਲ ਤੇਰਾ ਨਾਮ ਚਾਹੀਦਾ ਹੈ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ, ਤੇਰੇ ਨਾਮ ਦੇ ਨਾਲ ਜੁੜ ਜਾਵਾਂ, ਕਿਉਂਕਿ ਤੇਰੇ ਨਾਮ ਦੇ ਨਾਲ ਜੁੜ ਕੇ ਛੋਟੀਆਂ ਜਾਤਾਂ ਵਾਲੇ ਵੀ ਉੱਚੀ ਜਾਤ ਵਾਲੇ ਬਣ ਗਏ। ਦੁਨੀਆ ਦੇ ਲੋਕ ਭਗਤ ਰਵਿਦਾਸ ਨੂੰ ਚਮਾਰ ਕਹਿੰਦੇ ਨੇ, ਕਬੀਰ ਨੂੰ ਜਲਾਹਾ ਕਹਿੰਦੇ ਨੇ, ਨਾਮਦੇਵ ਨੂੰ ਛੀਂਬਾ ਕਹਿੰਦੇ ਨੇ, ਧੰਨੇ ਨੂੰ ਜੱਟ ਕਹਿੰਦੇ ਨੇ, ਪਰ ਜਦੋਂ ਉਹ ਤੇਰੇ ਨਾਮ ਦੇ ਨਾਲ ਜੁੜੇ ਤੇ ਵੱਡੇ ਵੱਡੇ ਦੁਨੀਆ ਦੇ ਲੋਕ ਉਹਨਾਂ ਦੇ ਪੈਰਾਂ ਤੇ ਆ ਕੇ ਸਜਦਾ ਕਰਨ ਲੱਗੇ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ, ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਕਿਉਂਕਿ ਜਦੋਂ ਤੱਕ ਜੀਵ ਦਾ ਮਨ ਸੱਚ ਦੇ ਰਸਤੇ ਨੂੰ ਪਕੜਦਾ ਨਹੀਂ ਹੈ, ਤਦੋਂ ਤੱਕ ਜੀਵ ਨੂੰ ਪਰਮੇਸ਼ਰ ਦੇ ਨਾਮ ਦੀ ਸੋਝੀ ਨਹੀਂ ਹੈ। ਤੇ ਜਦੋਂ ਪਰਮੇਸ਼ਰ ਦੇ ਨਾਮ ਦੀ ਸੋਝੀ ਪੈ ਜਾਂਦੀ ਹੈ, ਜੀਵ ਦਾ ਮਨ ਪਰਮੇਸ਼ਰ ਦੇ ਨਾਮ ਨੂੰ ਮੰਨ ਜਾਂਦਾ ਹੈ, ਫਿਰ ਉਹ ਦੁਨੀਆ ਦੀ ਵਡਿਆਈ ਤੇ ਦੁਨੀਆ ਦੀ ਸ਼ੋਹਰਤ ਨੂੰ ਅੱਗੇ ਰੱਖ ਕੇ ਨਹੀਂ ਚੱਲਦਾ। ਕੇਵਲ ਤੇ ਕੇਵਲ ਉਹਦੇ ਹਿਰਦੇ ਘਰ ਵਿੱਚ ਪਰਮੇਸ਼ਰ ਦਾ ਨਾਮ, ਉਹਦੀ ਇਬਾਦਤ, ਉਹਦੀ ਬੰਦਗੀ ਦਾ ਵਸੇਬਾ ਹੋ ਜਾਂਦਾ ਹੈ ਤੇ ਜੀਂਦੇ ਜੀ ਉਹਦਾ ਜਨਮ ਮਰਨ ਕੱਟਿਆ ਜਾਂਦਾ ਹੈ। ਸੰਗਤ ਦਾ ਧੰਨਵਾਦ। ਜੀਓ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦੇ ਭਲੇ ਦੀ ਅਰਜ਼ੋਈ ਤੋਂ ਉਪਰੰਤ ਜੋ ਸਾਹਿਬ ਸਤਿਗੁਰੂ ਜੀ ਨੇ ਪਾਵਨ ਪਵਿੱਤਰ ਹੁਕਮ ਦੀ ਬਖਸ਼ਿਸ਼ ਕੀਤੀ ਹੈ, ਇਹ ਨਿਰੰਕਾਰੀ ਦਰਗਾਹੀ ਬੋਲ ਬਾਬਾ ਕਬੀਰ ਸਾਹਿਬ ਮਹਾਰਾਜ ਜੀ ਦੇ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੇ ਹੋਏ ਹਨ। ਧੰਨ ਧੰਨ ਬਾਬਾ ਕਬੀਰ ਸਾਹਿਬ ਪਾਤਸ਼ਾਹ ਜੀ ਉਸ ਪਰਮੇਸ਼ਰ ਦੇ ਦਰ ਤੇ ਅਰਜ਼ੋਈ ਕਰਦੇ ਹੋਏ ਉਹਦੇ ਤੋਂ ਕੁਝ ਚੀਜ਼ਾਂ ਦੀ ਯਾਚਨਾ ਪਏ ਕਰਦੇ ਨੇ। ਆਰੰਭਤਾ ਦੇ ਬੋਲ ਨੇ, ਸਾਹਿਬ ਕਹਿੰਦੇ, ਭੂ ਖੇ ਭਗਤ ਨਾ ਕੀਜੈ, ਯੇ ਮਾ ਲਾ ਆਪਣੀ ਲੀਜੈ। ਕਿ ਹੇ ਅਕਾਲ ਪੁਰਖ ਜੀ, ਭੂ ਦਾ ਅਰਥ ਹੈ ਧਰਤੀ ਅਤੇ ਖੇ ਦਾ ਅਰਥ ਹੈ ਆਕਾਸ਼।
ਭਾਵ ਕਿ ਧਰਤੀ ਤੋਂ ਲੈ ਕਰਕੇ ਆਕਾਸ਼ ਤੱਕ ਸਮਾਜ ਵਿੱਚ ਹੀ ਵਿਚਰਦਿਆਂ ਹੋਇਆਂ, ਦੁਨੀਆ ਦੀ ਲੋਕ ਲਾਜ ਹੀ ਕਰਦਿਆਂ ਹੋਇਆਂ ਮੈਂ ਤੇਰੀ ਭਗਤੀ ਨਹੀਂ ਕਰ ਸਕਦਾ, ਕਿਉਂਕਿ ਜਿਸ ਜੀਵ ਨੂੰ ਦੁਨੀਆ ਦੀ ਲੋਕ ਲਾਜ ਹੈ ਉਹ ਪਰਮੇਸ਼ਰ ਦੇ ਦਰ ਤੇ ਕਦੀ ਵੀ ਪ੍ਰਵਾਨ ਨਹੀਂ ਹੋ ਸਕਦਾ। ਤੇ ਦੂਜੀ ਬੇਨਤੀ ਕੀਤੀ, ਕਹਿੰਦੇ ਯੇ ਮਾ ਲਾ ਆਪਣੀ ਲੀਜੈ, ਕਿ ਆਹ ਜਿਹੜੀ ਤੂੰ ਮੈਨੂੰ ਮਾ ਦਾ ਅਰਥ ਹੈ ਮਾਇਆ ਤੇ ਲਾ ਦਾ ਅਰਥ ਹੈ ਲਾਈ ਹੋਈ, ਜਿਹੜੀ ਮੈਨੂੰ ਤੂੰ ਮਾਇਆ ਲਾਈ ਹੋਈ ਹੈ, ਜਿਹੜੀ ਲੋਭ ਲੋਕ ਲਾਜ ਹੈ, ਜਿਹੜੀ ਦੁਨੀਆ ਵਿੱਚ ਮੈਨੂੰ ਵਿਚਰਨ ਨਹੀਂ ਦਿੰਦੀ, ਜਿਹੜੀ ਸੱਚ ਦੇ ਰਸਤੇ ਤੇ ਮੈਨੂੰ ਚੱਲਣ ਨਹੀਂ ਦਿੰਦੀ, ਹੇ ਮੇਰੇ ਅਕਾਲ ਪੁਰਖ ਜੀ, ਆਪਣੀ ਲਾਈ ਹੋਈ ਮਾਇਆ ਮੇਰੇ ਤੋਂ ਪਾਸੇ ਕਰੋ, ਕਿਉਂਕਿ ਜਦ ਤੱਕ ਮੇਰੇ ਮਨ ਦੇ ਮੇਰੀਆਂ ਅੱਖਾਂ ਤੇ ਮਾਇਆ ਦਾ ਗਲਬਾ ਹੈ ਉਦੋਂ ਤੱਕ ਮੈਨੂੰ ਤੂੰ ਨਜ਼ਰ ਨਹੀਂ ਆਉਂਦਾ। ਹਉ ਮੰਗੋ ਸੰਤਨ ਰੇਨਾ, ਮੈਂ ਕੇਵਲ ਤੇ ਕੇਵਲ ਤੇਰੇ ਦਰ ਤੇ ਦਾਤਿਆ ਗੁਰਮੁਖਾਂ ਦੀ ਸਤਸੰਗੀਆਂ ਦੀ ਚਰਨ ਧੂੜ ਮੰਗਦਾ ਹਾਂ, ਕਿਉਂਕਿ ਗੁਰਮੁਖਾਂ ਦੀ ਸੰਗਤ ਦੇ ਵਿੱਚੋਂ ਹੀ ਜੀਵ ਨੂੰ ਇਹ ਮੱਤ ਮਿਲਦੀ ਹੈ, ਮੈਂ ਨਾਹੀ ਕਿਸੀ ਕਾ ਦੇਨਾ, ਕਿ ਜਿੰਨੇ ਵੀ ਬਾਹਰੀ ਤੌਰ ਤੇ ਅਡੰਬਰ ਧਰਮ ਦੇ ਨਾਂ ਤੇ ਰਚੇ ਗਏ ਨੇ ਜਾਂ ਪੀਰ ਪੈਗੰਬਰ ਔਲੀਏ ਦੇਵੀ ਦੇਵਤੇ ਬਣਾ ਕੇ ਸਾਹਮਣੇ ਜੀਵ ਦੇ ਰੱਖ ਦਿੱਤੇ ਗਏ ਨੇ, ਮੈਂ ਇਹਨਾਂ ਦੀ ਕਿਸੇ ਦੀ ਮੁਥਾਜੀ ਨਹੀਂ ਕਰਦਾ, ਮੈਂ ਇਹਨਾਂ ਦਾ ਰਿਣੀ ਨਹੀਂ ਹਾਂ, ਮੈਂ ਇਹਨਾਂ ਦਾ ਦੇਣਦਾਰ ਨਹੀਂ ਹਾਂ, ਮੈਂ ਕੇਵਲ ਤੇ ਕੇਵਲ ਰੱਬ ਜੀ ਤੇਰੇ ਨਾਮ ਦੀ ਜਾਚਨਾ ਮੰਗਦਾ ਹਾਂ। ਮਾਧੋ ਕੈਸੀ ਬਣੇ ਤੁਮ ਸੰਗੇ, ਹੇ ਮੇਰੇ ਦਾਤਿਆ ਫਿਰ ਤੇਰੇ ਨਾਲ ਮੇਰਾ ਮਿਲਾਪ ਕਿਵੇਂ ਹੋਵੇ, ਤੂੰ ਕਿਵੇਂ ਮੇਰੇ ਹਿਰਦੇ ਘਰ ਵਿੱਚ ਆ ਕੇ ਟਿਕੇ? ਤਾਂ ਸਾਹਿਬ ਕਹਿੰਦੇ ਆਪ ਨਾ ਦੇ ਤਾਂ ਲੇਵੋ ਮੰਗੇ, ਜੇਕਰ ਤੂੰ ਮੈਨੂੰ ਸੱਚ ਦਾ ਪੱਲਾ ਨਹੀਂ ਫੜਾਵੇਂਗਾ, ਸੱਚ ਦੇ ਰਸਤੇ ਤੇ ਨਹੀਂ ਤੋਰੇਂਗਾ, ਤਾਂ ਮੈਂ ਧੱਕੇ ਨਾਲ ਤੇਰੇ ਚਰਨ ਪਕੜ ਕੇ ਤੇਰੇ ਤੋਂ ਵੀ ਨਾਮ ਦੀ ਜਾਚਨਾ ਲਵਾਂਗਾ। ਅੱਗੇ ਕਹਿੰਦੇ ਦੋਏ ਸੇਰ ਮੰਗੋ ਚੂਨਾ, ਕਿ ਆ ਜਿਹੜਾ ਪਰਮੇਸ਼ਰ ਜੀ ਤੇਰਾ ਨਾਮ ਹੈ ਦੋ ਅੱਖਰਾਂ ਦਾ, ਰੱਬ ਵੀ ਦੋ ਅੱਖਰ ਹੈ, ਸੱਤ ਵੀ ਦੋ ਅੱਖਰ ਹੈ, ਨਾਮ ਵੀ ਦੋ ਅੱਖਰ ਹੈ, ਖੁਦਾ ਵੀ ਦੋ ਅੱਖਰ ਹੈ, ਰਾਮ ਵੀ ਦੋ ਅੱਖਰ ਹੈ। ਆ ਦੋ ਅੱਖਰਾਂ ਦਾ ਜਿਹੜਾ ਤੇਰਾ ਨਾਮ ਹੈ ਇਹ ਮੇਰੇ ਮਨ ਦੇ ਵਿਕਾਰਾਂ ਦਾ ਦਲੀਆ ਬਣਾ ਕੇ ਚੂਨਾ ਕਰਕੇ ਉਹਨਾਂ ਨੂੰ ਖੇਹ ਕਰ ਦਿੰਦਾ ਹੈ। ਦੋਏ ਸੇਰ ਮੰਗੋ ਚੂਨਾ, ਪਾਉ ਘਿਓ ਸੰਗ ਲੂਨਾ, ਤੇਰੇ ਭਗਤਾਂ ਦੇ ਚਰਨਾਂ ਦਾ ਘਿਓ ਵਰਗਾ ਆਸਰਾ ਹੈ ਮੈਨੂੰ, ਕਿਉਂਕਿ ਮੈਂ ਸਤ ਸੰਗੀਆਂ ਦੀ ਸੰਗਤ ਵਿੱਚ ਬਹਿ ਕਰਕੇ ਤੇਰੇ ਨਾਮ ਦੇ ਨਾਲ ਜੁੜਦਾ ਹਾਂ। ਆਦ ਸੇਰ ਮੰਗੋ ਦਾਲੇ, ਆਦ ਬਿਆਦ ਉਪਾਦ, ਜਿਹੜੇ ਸਭ ਤੋਂ ਸੇਰ ਨੇ, ਸ਼੍ਰੋਮਣੀ ਨੇ, ਸਭ ਤੋਂ ਵੱਡੇ ਤਾਪ ਜੀਵ ਨੂੰ ਚੁੰਬੜੇ ਹੋਏ ਨੇ, ਮੇਰੇ ਦਾਤਿਆ ਇਹਨਾਂ ਨੂੰ ਦਲੀਆ ਕਰ, ਖਤਮ ਕਰ, ਫਨਾਹ ਕਰ। ਮੋਕੋ ਦੋਨੋਂ ਵਕਤ ਜਵਾਲੇ, ਮੈਂ ਦੋ ਤਰ੍ਹਾਂ ਦੇ ਡਰ ਕਰਕੇ ਜੀਂਦਾ ਹਾਂ, ਪਹਿਲਾ ਹੈ ਮੇਰਾ ਜਨਮ ਦਾ ਡਰ ਅਤੇ ਦੂਸਰਾ ਹੈ ਮੇਰਾ ਮੌਤ ਦਾ ਡਰ।
ਮੇਰੇ ਮਾਲਕ ਜੀ, ਮੇਰੇ ਮਨ ਦੇ ਵਿੱਚੋਂ ਜਨਮ ਅਤੇ ਮੌਤ ਦਾ ਡਰ ਕੱਢ ਕੇ ਮੈਨੂੰ ਨਿਰਭਉ ਨਿਰਵੈਰ ਬਣਾ, ਤਾਂ ਕਿ ਮੈਂ ਤੇਰੇ ਨਾਮ ਦੇ ਵਿੱਚ ਜੀਣਾ ਸ਼ੁਰੂ ਕਰ ਦੇਵਾਂ। ਖਾਟ ਮਾਂਗੋ ਚੌਪਾਈ, ਖਾਟ ਦਾ ਅਰਥ ਹੈ ਖੱਟ, ਖੱਟ ਦਾ ਅਰਥ ਹੈ ਛੇ। ਛੇ ਤਰ੍ਹਾਂ ਦੇ ਸ਼ਾਸਤਰ ਨੇ, ਚਾਰ ਤਰ੍ਹਾਂ ਦੇ ਵੇਦ ਨੇ। ਮੇਰੇ ਮਾਲਕ ਜੀ, ਮੈਨੂੰ ਧਾਰਮਿਕ ਉਪਦੇਸ਼ ਦੇਣਾ ਕਰ। ਸਿਰ ਹਾਨਾ ਅਵਰ ਤੁਲਾਈ, ਸਿਰ ਦਾ ਅਰਥ ਹੈ ਸਾਡੇ ਸਿਰ ਤੇ ਸਭ ਤੋਂ ਵੱਡਾ ਸ਼੍ਰੋਮਣੀ ਹੈ ਅਹੰਕਾਰ, ਕਿਉਂਕਿ ਜਿੰਨਾ ਚਿਰ ਜੀਵ ਦੇ ਵਿੱਚ ਅਹੰਕਾਰ ਹੈ, ਚਾਹੇ ਉਹ ਅਹੰਕਾਰ ਉੱਚੀ ਜਾਤ ਦਾ ਹੋਵੇ, ਚਾਹੇ ਅਹੰਕਾਰ ਸੋਹਣੀ ਸੁੰਦਰ ਜਵਾਨੀ ਦਾ ਹੋਵੇ, ਚਾਹੇ ਉਹ ਅਹੰਕਾਰ ਪੈਸੇ ਮਹਿਲ ਮਾੜੀਆਂ ਦਾ ਹੋਵੇ, ਉਦੋਂ ਤੱਕ ਜੀਵ ਪਰਮੇਸ਼ਰ ਦੇ ਰਸਤੇ ਤੇ ਨਹੀਂ ਚੱਲ ਸਕਦਾ। ਸਿਰ ਹਾਨਾ ਅਵਰ ਤੁਲਾਈ, ਮੇਰੇ ਦਾਤਿਆ ਮੇਰੇ ਸਿਰ ਤੋਂ ਸਭ ਤੋਂ ਵੱਡੇ ਅਹੰਕਾਰ ਨੂੰ ਪਾਸੇ ਕਰ। ਉੱਪਰ ਕੋ ਮਾਂਗੋ ਖੀਨ ਦਾ, ਕਿ ਮੈਂ ਤੇਰੇ ਤੋਂ ਖੀਂ ਦਾ ਅਰਥ ਹੈ ਖਿਮਾ ਤੇ ਧਾ ਦਾ ਅਰਥ ਹੈ ਧੀਰਜ। ਮੈਂ ਤੇਰੇ ਤੋਂ ਖਿਮਾ ਅਤੇ ਧੀਰਜ ਦੇ ਸਭ ਤੋਂ ਵੱਡੇ ਦਾਨ ਮੰਗਦਾ ਹਾਂ, ਕਿਉਂਕਿ ਜਿਸ ਜੀਵ ਕੋਲੇ ਖਿਮਾ ਕਰਨ ਦਾ ਦਾਨ ਆ ਜਾਂਦਾ ਏ, ਉਹ ਸਦਾ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਵਸਦਾ ਏ। ਕਿਉਂਕਿ ਬਹੁਤਾਤ ਤੌਰ ਤੇ ਅਸੀਂ ਚੰਗੇ ਕੰਮ ਦੁਨੀਆ ਵਿੱਚ ਭੁਲਾ ਦਿੰਦੇ ਹਾਂ, ਪਰ ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਦਸ ਵੀਹ ਵੀਹ ਸਾਲ ਤੱਕ ਵੀ ਸਾਡੇ ਮਨ ਦੇ ਵਿੱਚ ਉੱਦਾਂ ਹੀ ਵਸੇਬਾ ਕਰਕੇ ਬੈਠੀਆਂ ਨੇ। ਮੇਰੇ ਮਨ ਦੇ ਵਿੱਚੋਂ ਇਹ ਚੀਜ਼ਾਂ ਕੱਢ ਦਾਤਿਆ ਤੇ ਮੈਨੂੰ ਖਿਮਾ ਦੀ ਦਾਤ ਬਖਸ਼, ਮੈਨੂੰ ਧੀਰਜ ਬਖਸ਼, ਟਿਕਾਊ ਬਖਸ਼। ਕਿਉਂ? ਫਿਰ ਹੀ ਮੈਂ ਤੇਰੀ ਭਗਤੀ ਕਰਾਂਗਾ, ਤੇਰੀ ਭਗਤ ਕਰੈ ਜਨ ਥੀਂਦਾ। ਤੇਰੇ ਨਾਮ ਦੇ ਵਿੱਚ ਮੈਂ ਫਿਰ ਹੀ ਪਰੋਤਾ ਜਾਵਾਂਗਾ। ਮੈਂ ਨਾਹੀ ਕੀਤਾ ਲੱਭੋ, ਮੈਂ ਲਾਲਚ ਨਹੀਂ ਕਰਦਾ ਪਿਆ ਦਾਤਿਆ, ਤੇਰੇ ਦਰ ਤੋਂ ਕੇਵਲ ਇਹ ਦਾਤਾਂ ਮੰਗਦਾ ਹਾਂ, ਕਿਉਂਕਿ ਮੈਨੂੰ ਦੁਨਿਆਵੀ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ, ਕੇਵਲ ਤੇਰਾ ਨਾਮ ਚਾਹੀਦਾ ਹੈ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ, ਤੇਰੇ ਨਾਮ ਦੇ ਨਾਲ ਜੁੜ ਜਾਵਾਂ, ਕਿਉਂਕਿ ਤੇਰੇ ਨਾਮ ਦੇ ਨਾਲ ਜੁੜ ਕੇ ਛੋਟੀਆਂ ਜਾਤਾਂ ਵਾਲੇ ਵੀ ਉੱਚੀ ਜਾਤ ਵਾਲੇ ਬਣ ਗਏ। ਦੁਨੀਆ ਦੇ ਲੋਕ ਭਗਤ ਰਵਿਦਾਸ ਨੂੰ ਚਮਾਰ ਕਹਿੰਦੇ ਨੇ, ਕਬੀਰ ਨੂੰ ਜਲਾਹਾ ਕਹਿੰਦੇ ਨੇ, ਨਾਮਦੇਵ ਨੂੰ ਛੀਂਬਾ ਕਹਿੰਦੇ ਨੇ, ਧੰਨੇ ਨੂੰ ਜੱਟ ਕਹਿੰਦੇ ਨੇ। ਪਰ ਜਦੋਂ ਉਹ ਤੇਰੇ ਨਾਮ ਦੇ ਨਾਲ ਜੁੜੇ ਤੇ ਵੱਡੇ ਵੱਡੇ ਦੁਨੀਆ ਦੇ ਲੋਕ ਉਹਨਾਂ ਦੇ ਪੈਰਾਂ ਤੇ ਆ ਕੇ ਸਜਦਾ ਕਰਨ ਲੱਗੇ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ, ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਕਿਉਂਕਿ ਜਦੋਂ ਤੱਕ ਜੀਵ ਦਾ ਮਨ ਸੱਚ ਦੇ ਰਸਤੇ ਨੂੰ ਪਕੜਦਾ ਨਹੀਂ ਹੈ, ਤਦੋਂ ਤੱਕ ਜੀਵ ਨੂੰ ਪਰਮੇਸ਼ਰ ਦੇ ਨਾਮ ਦੀ ਸੋਝੀ ਨਹੀਂ ਹੈ। ਤੇ ਜਦੋਂ ਪਰਮੇਸ਼ਰ ਦੇ ਨਾਮ ਦੀ ਸੋਝੀ ਪੈ ਜਾਂਦੀ ਹੈ, ਜੀਵ ਦਾ ਮਨ ਪਰਮੇਸ਼ਰ ਦੇ ਨਾਮ ਨੂੰ ਮੰਨ ਜਾਂਦਾ ਹੈ, ਫਿਰ ਉਹ ਦੁਨੀਆ ਦੀ ਵਡਿਆਈ ਤੇ ਦੁਨੀਆ ਦੀ ਸ਼ੋਹਰਤ ਨੂੰ ਅੱਗੇ ਰੱਖ ਕੇ ਨਹੀਂ ਚੱਲਦਾ। ਕੇਵਲ ਤੇ ਕੇਵਲ ਉਹਦੇ ਹਿਰਦੇ ਘਰ ਵਿੱਚ ਪਰਮੇਸ਼ਰ ਦਾ ਨਾਮ, ਉਹਦੀ ਇਬਾਦਤ, ਉਹਦੀ ਬੰਦਗੀ ਦਾ ਵਸੇਬਾ ਹੋ ਜਾਂਦਾ ਹੈ ਤੇ ਜੀਂਦੇ ਜੀ ਉਹਦਾ ਜਨਮ ਮਰਨ ਕੱਟਿਆ ਜਾਂਦਾ ਹੈ। ਸੰਗਤ ਦਾ ਧੰਨਵਾਦ।
ਜੀਓ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।